ਬੀਬੀ ਜੀ, ਬਹੁਤ ਕਿੱਲ ਬੜੇ ਤਿੱਖੇ ਤਿੱਖੇ ਸਰਕਾਰ ਕਿੱਲ ਕਿੰਨੇ ਕਿ- ਅ, ਤੇ ਕਿੱਲ ਬੜੇ ਲਾਏ ਨੇ ਤਿੱਖੇ ਸਰਕਾਰ ਨੇ।
ਬਹੁਤ ਜ਼ਿਆਦਾ ਤਿੱਖੇ ਲਾਏ ਬੇਟਾ। ਵੇਖੋ, ਸਾਡੇ ਕਿਸਾਨਾਂ ਨੂੰ ਅੰਦ- ਅੱਗੇ ਨਹੀਂ ਲੰਘਣ ਦੇਣ ਦਾ।
ਨਾਲੇ ਨਾਲੇ ਹੁਣ ਤਾਂ ਤੁਰ ਕੇ ਜਾਣਾ ਸੀ।
ਪੈਦਲ ਉਹਨਾਂ ਕਿਹਾ ਸੀ ਪੈਦਲ ਜਾਓ, ਗੱਡੀਆਂ ਟਰਾਲੀਆਂ ਨਾ ਲੈ ਕੇ ਜਾਓ। ਪੈਦਲ ਗਏ ਆ ਤੇ ਵੇਖੋ, ਪੈਦਲ ਵੀ ਉਹਨਾਂ ਨੂੰ ਜਾਣ ਨਹੀਂ ਦੇ। ਅੱਥਰੂ ਗੈਸ ਸੁੱਟਣ ਡਏ ਆ, ਧੂੰਆਂ ਸੁੱਟਣ ਡਏ ਆ।
ਮੰਨੀ ਵੀ ਉਹਨਾਂ ਦੀ ਆ, ਉਹਨਾਂ ਦੀ ਮੰਨੀ, ਜਿੱਦਾਂ ਉਹਨਾਂ ਨੇ ਕਿਹਾ ਕਿ
ਵੇਖੋ,
ਹਾਂ
ਹਾਂ, ਵੇਖੋ।
ਤੁਰ ਕੇ ਜਾਓ, ਤੁਰ ਕੇ ਗਏ ਤੇ ਫੇਰ ਵੀ ਹੁਣ ਸਾਡੀ ਗਲਤੀ ਉਹਨਾਂ ਦੀ।
ਹੈਂ, ਨਹੀਂ, ਕਿਸਾਨਾਂ ਦਾ ਕੀ ਦੋਸ਼ ਆ? ਕੋਈ ਦੋਸ਼ ਨਹੀਂਗਾ, ਇਹ ਸਰਕਾਰਾਂ ਦਾ ਦੋਸ਼ ਆ।
ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਕੱਪੜੇ ਲੈ ਕੇ ਇੱਕ ਸੌ ਇੱਕ ਜਣਾ ਜਿਹੜਾ ਇੱਥੋਂ ਨਿਕਲਿਆ, ਹ- ਹਾਲੇ ਵੀ ਉਹਨਾਂ ਨੂੰ ਅੱਗੇ ਤਾਂ ਜਾਣ ਨਹੀਂ ਦਿੱਤਾ।
ਅਸੀਂ ਜਾਣਦਾ ਹਾਂ, ਨਿਕਲੇ ਨਹੀਂ ਖਾਲੀ ਖਾਲੀ ਹਥਿਆਰ ਕੋਈ ਉਹਨਾਂ ਕੋਲ ਨੀ ਗਾ, ਕੋਈ ਹਥਿਆਰ ਨੀ ਗਾ, ਕੁਝ ਨੀ ਗਾ। ਤੁਹਾਡੇ ਸਾਹਮਣੇ ਸ਼ਾਂਤਮਈ ਨਾਲ ਗਏ। ਅਸੀਂ ਸਾ- ਸ਼ਾਂਤਮਈ ਨਾਲ ਬੈਠੇ ਆ, ਅਸੀਂ ਵੀ ਸ਼ਾਂਤਮਈ ਨਾਲ ਬੈਠੇ ਆ ਇੱਥੇ।
ਹਾਂ,
ਹਾਂ, ਕੋਈ ਗੱਲ ਨਹੀਂ ਗੀ।
ਡਟੇ ਹੋ ਇੱਥੇ?
ਡਟੇ, ਬਿਲਕੁਲ ਡਟੇ ਆ, ਬਿਲਕੁਲ ਡਟੇ ਆ। ਸਾਡੇ ਵੀਰ ਅੱਗੇ ਗਏ, ਅਸੀਂ ਡਟ ਕੇ ਬੈਠੇ ਆ। ਹਾਂ,
ਆਪਾਂ ਘਰ ਜਾ ਕੇ ਕੀ ਕਰਨਾ? ਆਪਾਂ ਇਹਨਾਂ ਦੇ ਨਾਲ ਹੀ ਬਿਲਕੁਲ ਤਿਆਰ ਆ।
ਸਾਡੇ ਬੱਚੇ ਗਏ ਆ, ਸਾਡੇ ਭਰਾ ਗਏ, ਅਸੀਂ ਘਰ ਜਾ ਕੇ ਕੀ ਕਰਨਾ ਵਾ?
ਦੇਣ ਇਜਾਜ਼ਤ, ਅਸੀਂ ਵੀ ਨਾਲ ਜਾਵਾਂਗੇ।
ਅੱਜ ਫੇਰ ਉਹ ਅਥਰੂ ਗੈਸ ਦਾ ਗੋਲੇ ਇੱਕ ਦੋ ਹੁਣ ਫੇਰ ਗੇਰੇ ਨੇ।
ਹਾਂ, ਬਹੁਤ ਸੁੱਟਣ ਡਏ, ਸੁੱਟਣ ਡਏ, ਸੁੱਟਣ ਡਏ, ਸੁੱਟਣ ਡਏ।
ਹਾਂਜੀ, ਕਿ ਗਲਤੀ ਆ? ਪਹਿਲਾਂ ਆਪੇ ਕਹਿੰਦੇ ਪੈਦਲ ਜਾਓ, ਹਰਿਆਣੇ ਦੇ ਮੰਤਰੀ ਨੇ ਵੀ ਕਿਹਾ ਸੀ ਵੀ ਪੈਦਲ ਜਾਣ ਤੋਂ ਕੋਈ ਨਹੀਂ ਰੋਕਦੇ, ਜਾਓ ਤੁਸੀਂ।
ਬਹੁਤ ਵੱਡੀ ਗਲਤੀ ਆ।
ਜੇ ਹੁਣ ਆਪਾਂ ਸਕੀਮ ਬਣਾ ਕੇ ਤੇ ਚੱਲੇ ਆ, ਸਾਨੂੰ ਇਹਨਾਂ ਬਿਲਕੁਲ ਨਹੀਂ ਜਾਣ ਦਿੱਤਾ। ਬਿਲਕੁਲ ਬੇਕਸੂਰ ਲੋਕਾਂ ਦੇ ਨਿਹੱਥੇ ਆ, ਸਾਡੇ ਕੋਲ ਹਥਿਆਰ ਵੀ ਨਹੀਂ ਹੈਗੇ।
ਨਹੀਂ, ਵੇਖੋ ਅਸੀਂ ਕਿੱਦਾਂ ਜਾਬਤਾ ਬਣਾ ਕੇ ਬੈਠੇ ਆ। ਸਾਡੇ ਬਿਲਕੁਲ ਕੋਈ ਵੀਰ ਭਰਾ ਅੱਗੇ ਨਹੀਂ ਜਾਣ ਡਿਆ, ਕੋਈ ਭੈਣ ਨਹੀਂ ਅੱਗੇ ਜਾਣ ਡਈ। ਇਹ ਸਾਡਾ ਕੀ ਦੋਸ਼ ਆ? ਇਹ ਸਰਕਾਰਾਂ ਕਿੰਨੀਆਂ ਬੇਵਕੂਫ ਸਰਕਾਰਾਂ। ਦੇਖੋ, ਇਸ ਭਾਜਪਾ ਸਰਕਾਰ ਬਹੁਤ ਗੰਦੀ ਸਰਕਾਰ ਹੈ।
ਸਰਕਾਰ ਕ- ਕਿਸਾਨਾਂ ਨਾਲ ਧੱਕੇ ਤੇ ਧੱਕਾ ਕਰ ਰਹੀ ਹੈ। ਆਪਣੀ ਜ਼ਬਾਨ ਨਾਲ ਆਪ ਕਹਿ ਕੇ ਵੀ ਪੈਦਲ ਆਓ, ਤੁਸੀਂ ਪੈਦਲ ਜਥੇ ਬਣਾ ਕੇ ਦਿੱਲੀ ਜਾ ਸਕਦੇ ਹੋ, ਉਸ ਤੋਂ ਬਾਵਜੂਦ ਵੀ ਕਿਸਾਨਾਂ ਨਾਲ ਧੱਕਾ ਹੋ ਰਿਹਾ। ਦੇਖ ਸਕਦੇ ਹੋ ਤੁਸੀਂ ਵੀ ਕਿੱਡੀਆਂ ਕਿੱਡੀਆਂ ਕਿੱਲਾਂ ਲਾ ਕੇ, ਜਿਵੇਂ ਕੋਈ ਬਾਹਰਲਾ ਦੇਸ਼ ਅਟੈਕ ਕਰਦਾ ਹੁੰਦਾ, ਉਸ ਤਰ੍ਹਾਂ ਸਾਡੇ ਮੂਹਰੇ, ਕਿਸਾਨਾਂ ਦੇ ਮੂਹਰੇ, ਨੌਜਵਾਨਾਂ ਮੂਹਰੇ ਕਿੱਲਾਂ ਲਾ ਲਾ ਕੇ ਬੈਰੀਕੇਡਿੰਗ ਕਰੀ ਹੋਈ ਹੈ।
ਝੂਠੇ ਝੂਠੇ ਤੇ ਬੇਈਮਾਨ,
ਸਾਨੂੰ ਹਰ ਇੱਕ ਟਾਈਮ ਇਹ ਸਰਕਾਰ ਰਿਅਲਾਈਜ਼ ਕਰਾਉਂਦੀ ਹੈ ਵੀ ਤੁਸੀਂ ਵਿਦੇਸ਼ੀ ਹੋ, ਤੁਸੀਂ ਅ, ਦੁਸ਼ਮਣ ਹੋ, ਜਿਵੇਂ ਉਸ ਹਿਸਾਬ ਨਾਲ ਸਾਡੇ ਨਾਲ ਟਰੀਟ ਕਰਿਆ ਜਾਂਦਾ ਹੈ। ਇਹ ਸਰਕਾਰ, ਬੀਜੇਪੀ ਸਰਕਾਰ ਦਾ ਚਿਹਰਾ ਨੰਗਾ ਹੋ ਗਿਆ, ਸਭ ਮੀਡੀਆ ਸੰਸਾਰ ਨੂੰ ਪਤਾ ਲੱਗ ਗਿਆ ਵੀ ਇਹਦੀ ਕਹਿਣੀ ਹੋਰ ਹੈ, ਕਥਨੀ ਹੋਰ ਹੈ।
ਜੀ।
ਹਾਂਜੀ, इनका ਸਾਰਾ ਕੁਝ ਦਿਖ ਗਿਆ ਅੱਜ। ਇਹਨਾਂ ਨੇ ਤੇ ਕਿੱਲਾਂ ਕੱਢ ਦੀਆਂ ਹੈ, ਆਪਣੇ ਅਮ, ਸਾਰੇ ਸਿੱਖ ਨਹੀਂ ਲਖਣ ਦਿੰਦੇ।
ਉਹੀ ਉਹੀ ਗੱਲ ਆ ਵੀ ਨਾਲੇ ਅੱਜ ਤਾਂ ਟਰੈਕਟਰ ਵੀ ਨਹੀਂ ਲੈ ਕੇ ਜਾਣੇ ਹੈਗੇ।
कुछ भी नहीं लेके खाली हथ जा रहे।
ਬੇਈਮਾਨ ਸਰਕਾਰ, ਧੋਖੇ ਵਾਲੀ
उनका बेईमाना का किन्ना वा दिख तेरा, बेईमान दिख गए, बेईमान सरकार दिख गई सारी, बेईमान बेईमान सरकार।
ਸਰਕਾਰ ਹੈ, ਝੂਠੀ ਸਰਕਾਰ, ਬੇਈਮਾਨ ਸਰਕਾਰ, ਗੰਦੀ ਸਰਕਾਰ। ਹਾਂ ਹਾਂ, ਵੇਖੋ ਵੇਖੋ, ਸਾਨੂੰ ਅਸੀਂ ਖਾਲੀ ਹੱਥੀਂ ਜਾਣ ਡਿਆ, ਸਾਡੇ ਬੰਦਿਆਂ ਨੂੰ ਜਾਣ ਨਹੀਂ ਦੇਣ ਡਿਆ।
ਹਾਈ ਕੋਰਟ ਤੋਂ ਵੀ ਨਹੀਂ ਡਰਦੀ।
ਸਾਡੀ ਵੀ ਦਿੱਲੀ ਆ, ਇਹਨਾਂ ਦੇ ਬਾਪ ਦੀ ਦਿੱਲੀ ਨਹੀਂ ਗੀ। ਆ ਸਾਡੀ ਦਿੱਲੀ ਆ, ਸਾਡਾ ਵੀ ਹਿੱਸਾ ਦਿੱਲੀ ਦੇ ਵਿੱਚ ਹੈ। ਵੇਖੋ ਕੀ ਬੇਵਕੂਫ।
ਨਾਲੇ ਇਹਨਾਂ ਦੀਆਂ ਮੰਗੀਆਂ ਮੰਗਾਂ ਹੀ ਲੈਣ ਡਏ ਆਪਣੀਆਂ, ਇਹਨਾਂ ਮੰਨੀ।